ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਵਾਇਗਰੂ ਕਲੌਥ ਹਾਊਸ ਐਂਡ ਬਟਿਕ ਬਟਲਾਡਾ ਵੱਲੋਂ ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ ਕੱਟ ਪੀਸ ਦੀ ਰਹੂਗੀ ਕੱਟ ਪੀਸ ਦੇ ਜਿਹੜੇ ਕੱਟ ਰਹਿਣਗੇ 2 ਮੀਟਰ ਤੋਂ ਲੈ ਕੇ 10 ਮੀਟਰ 3.5 ਮੀਟਰ ਤੇ 4.4 ਮੀਟਰ ਤੇ 5 ਮੀਟਰ ਦੀ ਰਹਿਣਗੇ ਜੀ ਠੀਕ ਹੈ ਜੀ ਪਹਿਲਾ ਕੱਟ ਪੀਸ ਦੇਖੋ ਕਲਰ ਬੜਾ ਪਿਆਰਾ ਤੇ ਪ੍ਰਿੰਟ ਬੜਾ ਪਿਆਰਾ ਜੀ ਠੀਕ ਹੈ ਜੀ ਏਕੇ ਟੈਕਸ ਦੇ ਕੱਟ ਪੀਸ ਰਹਿਣਗੇ ਏਕੇ ਟੈਕਸ ਦੇ ਕੱਟ ਪੀਸ ਰਹਿਣਗੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਇਸ ਤੋਂ ਇੱਕ ਕਲਰ ਹੋਰ ਆਊਗਾ ਜੀ ਇਦੀ ਜਿਹੜੀ ਕੱਟ ਰਹੂਗੀ 3 ਮੀਟਰ ਦੀ ਰਹੂਗੀ ਦੇਖੋ ਇਹਦੇ ਵਿੱਚ ਕੇਵਲਾ ਕਲਰ ਆ ਗਿਆ ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਇਹ ਵੀ ਜਿਹੜੀ ਕੱਟ ਰਹੂਗੀ ਇਹਦੀ 3.5 ਕਿ 3 ਮੀਟਰ ਦੀ ਰਹੂਗੀ ਠੀਕ ਹੈ ਜੀ ਕੇਵਲਾ ਕਲਰ ਆਊਗਾ ਇਹਦੇ ਦੂਸਰਾ ਕਲਰ ਦੇਖੋ ਤੁਸੀਂ ਅਗਲਾ ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹਦੀ ਜਿਹੜੀ ਕੱਟ ਰਹੂਗੀ ਇਹ 4 ਮੀਟਰ ਤੱਕ ਰਹੂਗੀ ਜੀ ਠੀਕ ਹੈ ਜੀ 4 ਮੀਟਰ ਤੱਕ ਜਿਹੜਾ ਤੁਹਾਨੂੰ ਇਹ ਕੱਟ ਪੀਸ ਸਾਡੇ ਕੋਲ ਤੁਸੀਂ ਬਾਇ ਕਰ ਸਕਦੇ ਹੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ ਇਸ ਤੋਂ ਅਗਲਾ ਕੱਟ ਪੀਸ ਤੁਹਾਨੂੰ ਦਿਖਾਉਣ ਲੱਗੇ ਆਂ ਦੇਖੋ ਜੀ ਇਹ ਵਾਲਾ ਜਿਹੜਾ ਕੱਟ ਪੀਸ ਹੈ ਤੁਸੀਂ ਸਾਡੇ ਕੋਲੋਂ 2.5 ਮੀਟਰ ਤੱਕ ਪ੍ਰਾਪਤ ਕਰ ਸਕਦੇ ਹੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਬੇਬੀ ਪਿੰਕ ਕਲਰ ਹੈ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ ਦੇਖੋ ਇਸ ਤੋਂ ਅਗਲਾ ਕੱਟ ਪੀਸ ਤੁਹਾਨੂੰ ਦਿਖਾਉਣ ਲੱਗੇ ਆਂ ਦੇਖੋ ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ 3.5 ਮੀਟਰ ਤੱਕ ਇਹਦੀ ਕੱਟ ਰਹੂਗੀ ਜੀ ਠੀਕ ਹੈ ਜੀ 3.5 ਮੀਟਰ ਤੱਕ ਇਹਦੀ ਕੱਟ ਰਹੂਗੀ ਬੜਾ ਪਿਆਰਾ ਜਿਹਾ ਪੀਸ ਹੈ ਜੇ ਕਿਸੇ ਨੂੰ ਇਹ ਪਸੰਦ ਆ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਇਸ ਤੋਂ ਅਗਲਾ ਕਲਰ ਦੇਖੋ ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਤੁਹਾਨੂੰ 5 ਮੀਟਰ ਤੱਕ ਇਹ ਵਾਲਾ ਸੂਟ ਮਿਲ ਜੂਗਾ ਜੇ ਕਿਸੇ ਨੇ 5 ਮੀਟਰ ਤੱਕ ਲੈਣਾ ਤਾਂ 5 ਮੀਟਰ ਦਾ ਵੀ ਤੁਹਾਨੂੰ ਇਹ ਵਾਲਾ ਕੱਟ ਪੀਸ ਮਿਲ ਜੂਗਾ ਜੀ ਬੜਾ ਪਿਆਰਾ ਜਿਹਾ ਕਲਰ ਹੈ ਏਕੇ ਟੈਕਸ ਦੇ ਰਹਿਣਗੇ ਕੱਟ ਪੀਸ ਜੀ ਦੇਖੋ ਇਹ ਵਾਲਾ ਪੀਸ ਦੇਖੋ ਇਹਦੀ ਪ੍ਰਿੰਟਿੰਗ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਠੀਕ ਹੈ ਜੀ ਇਹ ਵੀ ਤੁਹਾਨੂੰ 5 ਮੀਟਰ ਤੱਕ ਪੌਣੇ 5 ਮੀਟਰ ਤੱਕ ਤੁਸੀਂ ਸਾਡੇ ਕੋਲ ਇਹ ਵਾਲਾ ਕੱਟ ਪੀਸ ਬਾਏ ਕਰ ਸਕਦੇ ਠੀਕ ਹੈ ਜੀ ਬੜੀ ਪਿਆਰੀ ਜੀ ਪ੍ਰਿੰਟਿੰਗ ਇਹਦੀ ਇਹ ਵਾਲਾ ਦੇਖੋ ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਦੀ ਵੀ 3 ਮੀਟਰ ਜਾਂ 3.5 ਮੀਟਰ ਦਾ ਇਹ ਵਾਲਾ ਕੱਟ ਪੀਸ ਰਹੂਗਾ ਜੀ ਜੇਕਰ ਤੁਹਾਨੂੰ ਪਸੰਦ ਆ ਤਾਂ ਸਾਡੇ ਕੋਲ ਤੁਸੀਂ ਇਹ ਵਾਲਾ ਬਾਈ ਕਰ ਸਕਦੇ ਹੋ ਇਹ ਵਾਲਾ ਕਟਪੀ ਇਹ ਵਾਲਾ ਜਿਹੜਾ ਕਟਪੀਸ ਹੈ ਜੀ ਇਹ ਸਿਰਫ 2 ਮੀਟਰ ਰਹੂਗਾ ਠੀਕ ਹੈ ਜੀ ਜੇਕਰ ਤੁਸੀਂ ਇਹਨੂੰ ਬਾਈ ਕਰਨਾ ਚਾਹੁੰਦੇ ਹੋ ਜਾਂ ਲੈਂਥ ਵਧਾਉਣਾ ਚਾਹੁੰਦੇ ਹੋ ਤਾਂ ਲੈਸ ਲਗਾ ਕੇ ਕੱਟ પા ਕੇ ਤੁਸੀਂ ਇਹਦੀ ਲੈਂਥ ਵੀ ਕੰਪਲੀਟ ਕਰ ਸਕਦੇ ਹੋ ਪ੍ਰਿੰਟ ਬੜਾ ਪਿਆਰਾ ਪਰ ਇਹਦਾ ਸਟਾਫ ਜਿਹੜਾ ਉਹ 2 ਮੀਟਰ ਰਹੂਗਾ ਤੁਸੀਂ ਲੈਂਥ ਇਹਦੀ ਕਵਰ ਕਰ ਸਕਦੇ ਹੋ ਲੈਸ ਲਗਾ ਕੇ نیچے ਕੱਟ પા ਕੇ ਠੀਕ ਹੈ ਜੀ ਸ਼ਰਟ ਪੀਸ ਤੁਸੀਂ ਬਣਾ ਸਕਦੇ ਹੋ ਦੇਖੋ ਜੀ ਇਹ ਕੇਵਲ ਆ ਪ੍ਰਿੰਟ ਮਿਲੂਗਾ ਤੁਹਾਨੂੰ ਇਹਦੀ ਪ੍ਰਿੰਟਿੰਗ ਵੀ ਬੜੀ ਪਿਆਰੀ ਜੀ ਹੈ ਠੀਕ ਹੈ ਜੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਇਹ ਵੀ ਤੁਹਾਨੂੰ 3 ਮੀਟਰ ਜਾਂ 3.5 ਮੀਟਰ ਤੱਕ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਇਹ ਵਾਲੀ ਪ੍ਰਿੰਟਿੰਗ ਦੇਖੋ ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਜੇ ਕਿ ਤੁਹਾਨੂੰ ਇਹ ਵਾਲਾ ਪਸੰਦ ਆ ਜੀ ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ ਬੜੀ ਪਿਆਰੀ ਜੀ ਪ੍ਰਿੰਟਿੰਗ ਆਊਗੀ ਇਸ ਤੋਂ ਅਗਲਾ ਤੁਹਾਨੂੰ ਦਿਖਾਉਣ ਲੱਗੇ ਆ ਠੀਕ ਹੈ ਜੀ ਇਹ ਲਾਈਟ ਜਾਂ ਮਹਿੰਦੀਆ ਕਲਰ ਹੈ ਵੀ ਬੜਾ ਪਿਆਰਾ ਜਾਂ ਪੀਸ ਹੈ ਬੜਾ ਪਿਆਰਾ ਜਿਹਾ ਪੀਸ ਹੈ ਠੀਕ ਹੈ ਜੀ ਜੇਕਰ ਕਿਸੇ ਨੂੰ ਇਹ ਵਾਲਾ ਪਸੰਦ ਆ ਤਾਂ ਉਹ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਠੀਕ ਹੈ ਜੀ ਤੁਸੀਂ ਇੱਕ ਜਾਂ ਦੋ ਕੱਟ ਪੀਸ ਵੀ ਸਾਡੇ ਕੋਲੋਂ ਮੰਗਵਾ ਸਕਦੇ ਹੋ ਦੇਖੋ ਦੇਖੋ ਜੀ ਇਹ ਵਾਲਾ ਪ੍ਰਿੰਟ ਦੇਖੋ ਤੁਹਾਨੂੰ ਇਹ 4 ਮੀਟਰ ਤੱਕ ਮਿਲ ਜੂਗਾ ਜੀ 4 4.5 ਮੀਟਰ ਦਾ ਕਈ ਵਾਲਾ ਕੱਟ ਪੀਸ ਮੈ ਤੁਹਾਨੂੰ ਮਿਲ ਜੂਗਾ ਠੀਕ ਹੈ ਜੀ ਸ਼ਾਇਦ 5 ਮੀਟਰ ਤੱਕ ਵੀ ਹੋਵੇ ਤੁਹਾਡਾ ਕੰਪਲੀਟ ਸੂਟ ਬਣ ਸਕਦਾ ਠੀਕ ਹੈ ਜੀ ਹਾਂ 5 ਮੀਟਰ ਹੈ ਜੀ ਇਹ ਪੂਰਾ ਤੁਸੀਂ 5 ਮੀਟਰ ਸਾਡੇ ਕੋਲ ਲੈ ਕੇ ਸੂਟ ਬਾਈ ਕਰ ਸਕਦੇ ਹੋ ਠੀਕ ਹੈ ਜੀ ਇਹ ਵਾਲੇ ਸੀ ਸਾਡੇ ਅੱਜ ਵਾਲੇ ਕੱਟ ਪੀਸ ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਇਆ ਹੋਵੇ ਤਾਂ ਸਿਕਰੀ ਛੋੜ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਸਕਰੀਨ ਦੇ ਉੱਪਰ ਸਾਡਾ ਨੰਬਰ ਮੈਂਸ਼ਨ ਕੀਤਾ ਗਿਆ ਸਾਡੀ ਜਿਹੜੀ ਲੋਕੇਸ਼ਨ ਹੈ ਉਹ ਡਿਸਕ੍ਰਿਪਸ਼ਨ ਚ ਦਿੱਤੀ ਗਈ ਹੈ ਤੁਸੀਂ ਉੱਥੋਂ ਦੇਖ ਸਕਦੇ ਹੋ ਠੀਕ ਹੈ ਜੀ ਅਸੀਂ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਆਂ ਜੀ ਠੀਕ ਹੈ ਜੀ ਉੱਥੋਂ ਤੁਸੀਂ ਦੇਖ ਸਕਦੇ ਹੋ ਸਾਡੀ ਜਿਹੜੀ ਲੋਕੇਸ਼ਨ ਹੈ ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਲਾਈਕ ਕਰਿਓ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ ਧੰਨਵਾਦ ਜੀ ਥੈਂਕ ਯੂ